ਸਤਿ ਸ਼੍ਰੀ ਅਕਾਲ ਜੀ, ਸੀਐਨਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅੱਜ ਰਾਤ ਮੱਧ ਪੂਰਬ ਤੋਂ ਰਵਾਨਾ ਹੋਣ ਵਾਲੀ ਕੈਨੇਡੀਅਨ ਚਾਰਟਰ ਉਡਾਨ ਦੇ ਵਿੱਚ ਸੌ ਤੋਂ ਵੱਧ ਲੋਕ ਸ਼ਾਮਿਲ, ਫੋਰਨ ਅਫੇਅਰਸ ਮੰਤਰੀ ਨੇ ਦਿੱਤੀ ਜਾਣਕਾਰੀ। ਸੀਬੀਐਸਏ ਵੱਲੋਂ ਤੇਈ ਮਿਲੀਅਨ ਡਾਲਰ ਦੀ ਸ਼ੱਕੀ ਕੋਕੀਨ ਕੀਤੀ ਜ਼ਬਤ, ਬ੍ਰੈਂਪਟਨ ਦੇ ਸਤਾਈ ਵਰਿਆਂ ਦੇ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। ਮਈ ਦੇ ਵਿੱਚ ਮਹਿੰਗਾਈ ਇੱਕ ਪੁਆਇੰਟ ਸੱਤ ਫੀਸਦ ਤੇ ਰਹੀ ਸਥਿਰ, ਬੈਂਕ ਆਫ ਕੈਨੇਡਾ ਦਾ ਅਗਲਾ ਵਿਆਜ ਦਰ ਫੈਸਲਾ ਤੀਹ ਜੁਲਾਈ ਲਈ ਤੈਅ। ਜਿਹਦੇ ਖਬਰਾਂ ਵਿਸਥਾਰ ਦੇ ਨਾਲ, ਔਰ ਸਭ ਤੋਂ ਪਹਿਲਾਂ ਅਹਿਮ ਖਬਰ, ਵਿਦੇਸ਼ ਮੰਤਰੀ ਅਨੀਤਾ ਆਨੰਦ ਦਾ ਕਹਿਣਾ ਹੈ ਕਿ ਇੱਕ ਕੈਨੇਡੀਅਨ ਚਾਰਟਰ ਉਡਾਨ ਅੱਜ ਸ਼ਾਮ ਨੂੰ ਜਾਰਡਨ ਤੋਂ ਸੌ ਤੋਂ ਵੱਧ ਲੋਕਾਂ ਨੂੰ ਲੈ ਕੇ ਰਵਾਨਾ ਹੋਵੇਗੀ। ਹੇਗ ਤੋਂ ਬੋਲਦੇ ਹੋਏ ਅਨੀਤਾ ਆਨੰਦ ਨੇ ਕਿਹਾ ਹੈ ਕਿ ਕੈਨੇਡਾ ਦੇ ਸਹਿਯੋਗੀ ਜਿਹੜੇ ਆ, ਕੈਨੇਡਾ ਸਹਿਯੋਗੀ ਦੇਸ਼ਾਂ ਨੂੰ ਆਪਣੇ ਨਾਗਰਿਕਾਂ ਨੂੰ ਮੱਧ ਪੂਰਬ ਤੋਂ ਬਾਹਰ ਕੱਢਣ ਦੇ ਵਿੱਚ ਵੀ ਮਦਦ ਕਰ ਰਿਹਾ ਹੈ, ਪਰ ਉਹਨਾਂ ਕਿਹਾ ਹੈ ਕਿ ਮਦਦ ਮੰਗਣ ਵਾਲੇ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਕੈਨੇਡੀਅਨਾਂ ਦੀ ਗਿਣਤੀ ਦੇ ਮੁਕਾਬਲੇ ਘੱਟ ਹੈ। ਪਿਛਲੇ ਹਫ਼ਤੇ ਇਜ਼ਰਾਈਲ ਤੇ ਈਰਾਨ ਦੇ ਵਿਚਕਾਰ ਜੰਗ ਸ਼ੁਰੂ ਹੋਣ ਤੋਂ ਬਾਅਦ ਗਲੋਬਲ ਅਫੇਅਰਸ ਕੈਨੇਡਾ ਨੇ ਇਸ ਖੇਤਰ ਦੇ ਵਿੱਚ ਹੋਰ ਕੌਂਸਲਰ ਸਹਾਇਤਾ ਜਿਹੜੀ ਹੈ ਉਹ ਤਾਇਨਾਤ ਕੀਤੀ, ਔਰ ਆਨੰਦ ਦਾ ਕਹਿਣਾ ਹੈ ਕਿ ਗਲੋਬਲ ਅਫੇਅਰਸ ਕੈਨੇਡਾ ਨੇ ਸੰਘਰਸ਼ ਸ਼ੁਰੂ ਹੋਣ ਤੋਂ ਬਾਅਦ ਇਸ ਖੇਤਰ ਦੇ ਵਿੱਚ ਪੰਜ ਸੌ ਤੋਂ ਵੱਧ ਕੈਨੇਡੀਅਨਾਂ ਦੀ ਮਦਦ ਕੀਤੀ ਹੈ। ਉਹ ਅੱਗੇ ਕਹਿੰਦੇ ਨੇ ਕਿ ਕੈਨੇਡਾ ਦੇ ਕੋਲ ਇਜ਼ਰਾਈਲ ਤੋਂ ਕੈਨੇਡੀਅਨਾਂ ਨੂੰ ਗੁਆਂਢੀ ਦੇਸ਼ਾਂ ਦੇ ਵਿੱਚ ਲਿਜਾਣ ਦੇ ਲਈ ਜਿਹੜੀ ਹੈ ਉਹ ਜ਼ਮੀਨੀ ਆਵਾਜਾਈ ਉਪਲਬਧ ਹੈ, ਕਿਉਂਕਿ ਹੁਣ ਇਜ਼ਰਾਈਲੀ ਹਵਾਈ ਖੇਤਰ ਬੰਦ ਹੈ। ਦੋ ਹਜ਼ਾਰ ਬਾਰਾਂ ਤੋਂ ਕੈਨੇਡਾ ਦੀ ਈਰਾਨ ਦੇ ਵਿੱਚ ਕੂਟਨੀਤਿਕ ਮੌਜੂਦਗੀ ਨਹੀਂ ਹੈ ਤੇ ਕੌਂਸਲਰ ਸੇਵਾਵਾਂ ਜਿਹੜੀਆਂ ਨੇ ਉਹ ਤੁਰਕੀ ਰਾਹੀਂ ਉਪਲਬਧ ਕਰਵਾਈਆਂ ਜਾਂਦੀਆਂ ਨੇ। ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਮਈ ਦੇ ਵਿੱਚ ਜੇ ਗੱਲ ਕੀਤੀ ਜਾਏ ਮਹਿੰਗਾਈ ਦੀ ਤਾਂ ਸਾਲਾਨਾ ਉਸ ਦੀ ਰਫ਼ਤਾਰ ਇੱਕ ਪੁਆਇੰਟ ਸੱਤ ਫੀਸਦ ਦੇ ਉੱਤੇ ਸਥਿਰ ਰਹੀ, ਕਿਉਂਕਿ ਸ਼ੈਲਟਰ ਕਾਸਟ ਨੂੰ ਠੰਡਾ ਕਰਨ ਦੇ ਨਾਲ ਕੀਮਤਾਂ ਦੇ ਦਬਾਅ ਨੂੰ ਕਾਬੂ ਕਰਨ ਦੇ ਵਿੱਚ ਮਦਦ ਮਿਲੀ ਹੈ। ਸਟੈਟਕੈਨ ਨੇ ਕਿਹਾ ਹੈ ਕਿ ਮਈ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਆਸਰਾ ਲਾਗਤਾਂ ਦੇ ਵਿੱਚ ਤਿੰਨ ਫੀਸਦ ਦਾ ਵਾਧਾ ਹੋਇਆ, ਜੋ ਕਿ ਅਪ੍ਰੈਲ ਦੇ ਵਿੱਚ ਤਿੰਨ ਪੁਆਇੰਟ ਚਾਰ ਫੀਸਦ ਤੋਂ ਘੱਟ ਹੈ। ਏਜੰਸੀ ਨੇ ਓਨਟਾਰੀਓ ਨੂੰ ਦੇਸ਼ ਦੇ ਵਿੱਚ ਕਿਰਾਏ ਦੇ ਵਿੱਚ ਰਾਹਤ ਦੇ ਮੁੱਖ ਸਰੋਤ ਦੇ ਵਜੋਂ ਜਿਹੜਾ ਉਹ ਦਰਸਾਇਆ ਹੈ ਅਤੇ ਆਬਾਦੀ ਦੇ ਵਾਧੇ ਦੇ ਵਿੱਚ ਕਮੀ ਅਤੇ ਨਵੀਂ ਸਪਲਾਈ ਦੇ ਵਿੱਚ ਵਾਧੇ ਨੇ ਮਈ ਦੇ ਵਿੱਚ ਕਿਰਾਏ ਵਿੱਚ ਵਾਧੇ ਨੂੰ ਘਟਾਉਣ ਦੇ ਵਿੱਚ ਮਦਦ ਕੀਤੀ। ਇਸ ਦੌਰਾਨ ਬੈਂਕ ਆਫ ਕੈਨੇਡਾ ਦੇ ਵੱਲੋਂ ਘੱਟ ਵਿਆਜ ਦਰਾਂ ਦੇ ਵਿਚਕਾਰ ਮਾਰਗੇਜ ਵਿਆਜ ਦੀਆਂ ਲਾਗਤਾਂ ਲਗਾਤਾਰ ਇੱਕੀਵੇਂ ਮਹੀਨੇ ਘਟੀਆਂ। ਅਰਥ ਸ਼ਾਸਤਰੀਆਂ ਨੂੰ ਮੋਟੇ ਤੌਰ ਤੇ ਉਮੀਦ ਸੀ ਕਿ ਮੰਗਲਵਾਰ ਤੱਕ ਮੁਦਰਾ ਸਫੀਤੀ ਦੇ ਵਿੱਚ ਕੋਈ ਵੀ ਜਿਹੜੇ ਬਦਲਾਅ ਨਹੀਂ ਹੋਣਗੇ, ਔਰ ਸਟੈਟਕੈਨ ਨੇ ਕਿਹਾ ਕਿ ਖਪਤਕਾਰ ਕਾਰਬਨ ਕੀਮਤ ਨੂੰ ਹਟਾਉਣ ਨਾਲ ਸਾਲਾਨਾ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਕਮੀ ਆ ਰਹੀ ਹੈ, ਪਰ ਪਿਛਲੇ ਸਾਲ ਇਸ ਸਮੇਂ ਤੋਂ ਪੰਪ ਤੇ ਕੀਮਤਾਂ ਦੇ ਵਿੱਚ ਇੱਕ ਛੋਟੀ ਮਾਸਿਕ ਗਿਰਾਵਟ ਨੇ ਜਿਹੜਾ ਉਹ ਇਸ ਨੂੰ ਸੀਮਿਤ ਕਰ ਦਿੱਤਾ। ਮਈ ਦੇ ਵਿੱਚ ਕਰਿਆਨੇ ਦੀ ਦੁਕਾਨ ਤੋਂ ਭੋਜਨ ਦੀ ਕੀਮਤ ਸਾਲਾਨਾ ਤਿੰਨ ਪੁਆਇੰਟ ਤਿੰਨ ਫੀਸਦ ਵਧੀ, ਜੋ ਅਪ੍ਰੈਲ ਦੇ ਵਿੱਚ ਦੇਖੇ ਗਏ ਵਾਧੇ ਦੇ ਨਾਲੋਂ ਅੱਧਾ ਫੀਸਦ ਘੱਟ ਹੈ।
ਪਿਛਲੇ ਮਹੀਨੇ ਯਾਤਰਾ ਟੂਰਾਂ ਤੇ ਹਵਾਈ ਆਵਾਜਾਈ ਦੀਆਂ ਕੀਮਤਾਂ ਘਟਣ ਦੇ ਨਾਲ ਵੀ ਮੁਦਰਾਸਫੀਤੀ ਜਿਹੜੀ ਹੈ ਉਹ ਘਟੀ ਹੈ। ਸਟੈਟਕੈਨ ਨੇ ਕਿਹਾ ਹੈ ਕਿ ਮਈ ਦੇ ਵਿੱਚ ਇੱਕ ਨਵੇਂ ਵਾਹਨ ਦੀ ਕੀਮਤ ਦੇ ਵਿੱਚ ਤੇਜ਼ੀ ਆਈ, ਜੋ ਕਿ ਸਾਲਾਨਾ ਜੇ ਗੱਲ ਕੀਤੀ ਜਾਏ ਤਾਂ ਸਾਲਾਨਾ ਚਾਰ ਪੁਆਇੰਟ ਨੌਂ ਫੀਸਦ ਵਧੀ, ਜਿਸ ਦਾ ਮੁੱਖ ਕਾਰਨ ਵਧੇਰੇ ਮਹਿੰਗੇ ਇਲੈਕਟ੍ਰਿਕ ਵਾਹਨ ਹਨ। ਟੈਕਸ ਤਬਦੀਲੀਆਂ ਨੂੰ ਛੱਡ ਕੇ ਜਿਹੜੀ ਇਨਫਲੇਸ਼ਨ ਦੀ ਗੱਲ ਕੀਤੀ ਜਾਏ ਤਾਂ ਉਹ ਕਾਰਬਨ ਕੀਮਤ ਹਟਾਉਣ ਦੇ ਪ੍ਰਭਾਵਾਂ ਨੂੰ ਖਤਮ ਕਰਨਾ ਹੈ ਤੇ ਇਸ ਦੇ ਪਿਛਲੇ ਮਹੀਨੇ ਦੋ ਪੁਆਇੰਟ ਤਿੰਨ ਫੀਸਦ ਉੱਤੇ ਸਥਿਰ ਰਹੀ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕਲਮ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਕੇਂਦਰੀ ਬੈਂਕ ਇਸ ਅੰਕੜੇ ਦੇ ਉੱਤੇ ਧਿਆਨ ਦੇਵੇਗਾ, ਕਿਉਂਕਿ ਇਹ ਟੈਰਿਫਾਂ ਦੇ ਵਿਚਕਾਰ ਮੁਦਰਾਸਫੀਤੀ ਦੇ ਨਾਲ ਅਸਲ ਦੇ ਵਿੱਚ ਕੀ ਹੋ ਰਿਹਾ ਹੈ, ਇਹ ਦੇਖਣ ਦੇ ਲਈ ਅਸਥਾਈ ਪ੍ਰਭਾਵਾਂ ਨੂੰ ਦੇਖਣ ਦੀ ਕੋਸ਼ਿਸ਼ ਕਰਦਾ ਹੈ। ਇਸ ਦੌਰਾਨ ਕੇਂਦਰੀ ਬੈਂਕ ਦੇ ਨੇੜਿਓਂ ਨਿਗਰਾਨੀ ਕੀਤੇ ਗਏ ਮੁੱਖ ਮੁਦਰਾਸਫੀਤੀ ਮੈਟ੍ਰਿਕਸ ਮਈ ਦੇ ਵਿੱਚ ਜਿਹੜਾ ਉਹ ਇੱਕ ਫੀਸਦ ਅੰਕ ਦੇ ਦਸਵੇਂ ਹਿੱਸੇ ਤੋਂ ਘਟ ਕੇ ਤਿੰਨ ਫੀਸਦ ਹੋ ਗਏ। ਬੈਂਕ ਆਫ ਕੈਨੇਡਾ ਦਾ ਅਗਲਾ ਵਿਆਜ ਦਰ ਫੈਸਲਾ ਤੀਹ ਜੁਲਾਈ ਲਈ ਤੈਅ ਕੀਤਾ ਗਿਆ ਹੈ। ਕੈਨੇਡੀਅਨ ਸਰਹੱਦੀ ਅਧਿਕਾਰੀਆਂ ਨੇ ਓਨਟਾਰੀਓ ਦੇ ਵਿੱਚ ਸਾਰਨੀਆ ਨਜ਼ਦੀਕ ਯੂ ਐਸ ਤੋਂ ਕੈਨੇਡਾ ਦਾਖਲ ਹੋਣ ਵਾਲੇ ਇੱਕ ਟਰੱਕ ਦੇ ਵਿੱਚੋਂ ਡਾਲਰ ਤੇਈ ਮਿਲੀਅਨ ਤੋਂ ਵੱਧ ਦੇ ਕੋਕੀਨ ਜ਼ਬਤ ਕੀਤੇ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਮੰਗਲਵਾਰ ਨੂੰ ਇੱਕ ਪ੍ਰੈਸ ਰਿਲੀਜ਼ ਦੇ ਦੌਰਾਨ ਵਾਟਰ ਬ੍ਰਿਜ ਦੇ ਉੱਤੇ ਸਰਹੱਦੀ ਅਧਿਕਾਰੀਆਂ ਨੇ ਇੱਕ ਵਪਾਰਕ ਟਰੱਕ ਨੂੰ ਨਿਰੀਖਣ ਦੇ ਲਈ ਰੋਕਿਆ। ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਕਿ ਜਦੋਂ ਟਰੱਕ ਦੇ ਟ੍ਰੇਲਰ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕੀਤੀ ਜਾਂਚ ਕਰਨ ਦੀ, ਯਾਨੀ ਅਧਿਕਾਰੀਆਂ ਨੇ ਇੱਕ ਡਰੱਗ ਸੁੰਘਣ ਵਾਲੇ ਕੁੱਤੇ ਦੀ ਮਦਦ ਨਾਲ ਟਰੱਕ ਦੇ ਟ੍ਰੇਲਰ ਦੇ ਵਿੱਚ ਸ਼ੱਕੀ ਨਸ਼ੀਲੇ ਪਦਾਰਥਾਂ ਦੀਆਂ ਇੱਕ ਸੌ ਇਕਾਹਠ ਇੱਟਾਂ ਵਾਲੇ ਛੇ ਡੱਬੇ ਬਰਾਮਦ ਕੀਤੇ। ਸ਼ੱਕੀ ਨਸ਼ੀਲੇ ਪਦਾਰਥਾਂ ਦਾ ਕੁੱਲ ਭਾਰ ਇੱਕ ਸੌ ਸਤਾਸੀ ਕਿਲੋਗ੍ਰਾਮ ਸੀ, ਜਿਸ ਦੀ ਅੰਦਾਜ਼ਨ ਸੜਕ ਕੀਮਤ ਸੜਕੀ ਕੀਮਤ ਜੇ ਦੇਖੀ ਜਾਏ ਤਾਂ ਉਹ ਡਾਲਰ ਤੇਈ ਪੁਆਇੰਟ ਤਿੰਨ ਮਿਲੀਅਨ ਸੀ। ਸੀ ਬੀ ਐਸ ਏ ਨੇ ਇਸ ਨੂੰ ਮਹੱਤਵਪੂਰਨ ਜ਼ਬਤ ਕਿਹਾ ਹੈ। ਸਰਹੱਦੀ ਏਜੰਸੀ ਨੇ ਕਿਹਾ ਹੈ ਕਿ ਉਸਨੇ ਬਰੈਂਪਟਨ ਦੇ ਸਤਾਈ ਵਰ੍ਹਿਆਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਉਸ ਉੱਤੇ ਕੋਕੇਨ ਤਸਕਰੀ ਦੇ ਜਿਹੜੇ ਨੇ ਉਹ ਦੋਸ਼ ਲਗਾਏ ਨੇ। ਇਸ ਸਾਲ ਹੁਣ ਤੱਕ ਬਾਰਡਰ ਅਧਿਕਾਰੀਆਂ ਨੇ ਦੱਖਣੀ ਓਨਟਾਰੀਓ ਦੇ ਪ੍ਰਵੇਸ਼ ਬੰਦਰਗਾਹਾਂ ਦੇ ਉੱਤੇ ਕੁੱਲ ਨੌਂ ਸੌ ਅਠੱਤਰ ਕਿਲੋਗ੍ਰਾਮ ਕੋਕੇਨ ਜ਼ਬਤ ਕੀਤੀ ਹੈ। ਖੇਤਰ ਦੇ ਵਿੱਚ ਸੀ ਬੀ ਐਸ ਏ ਦੇ ਸੰਚਾਲਨ ਨਿਰਦੇਸ਼ਕ ਐਨ ਨੇਗੁਏਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਸ ਸਾਲ ਬਲੂ ਵਾਟਰ ਬ੍ਰਿਜ ਤੇ ਯੂ ਐਸ ਤੋਂ ਆਉਣ ਵਾਲੀ ਕੋਕੀਨ ਚੌਥੀ ਵਾਰ ਜ਼ਬਤ ਕੀਤੀ ਗਈ ਹੈ, ਜੋ ਸਾਡੇ ਬਾਰਡਰ ਅਧਿਕਾਰੀਆਂ ਦੇ ਦੁਆਰਾ ਕੀਤੇ ਜਾ ਰਹੇ ਸ਼ਾਨਦਾਰ ਕੰਮ ਅਤੇ ਸਾਡੀਆਂ ਸਰਹੱਦੀ ਸੁਰੱਖਿਆ ਦੇ ਵਿੱਚ ਉਹਨਾਂ ਦੀ ਪ੍ਰਭਾਵਸ਼ੀਲਤਾ ਨੂੰ ਦਰਸਾਉਂਦਾ ਹੈ। ਸੀ ਬੀ ਐਸ ਏ ਨੇ ਪਿਛਲੇ ਸਾਲ ਦੇ ਅਖੀਰ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧੀਨ ਫੈਡਰਲ ਸਰਕਾਰ ਦੇ ਵਾਅਦੇ ਨੂੰ ਉਜਾਗਰ ਕੀਤਾ ਹੈ ਕਿ ਉਹ ਸਰਹੱਦੀ ਸੁਰੱਖਿਆ ਦੇ ਵਿੱਚ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਦਾ ਨਿਵੇਸ਼ ਕਰੇਗੀ। ਮੈਟਰੋ ਵੈਨਕੂਵਰ ਪਬਲਿਕ ਟ੍ਰਾਂਜ਼ਿਟ ਦੇ ਨੇੜੇ ਫੈਂਟਾਨਿਲ ਅਤੇ ਹੋਰ ਤਸਕਰੀ ਕਰਨ ਦੇ ਦੋਸ਼ ਦੇ ਵਿੱਚ ਇੱਕ ਕੋਕਿਟਲਮ ਵਿਅਕਤੀ ਹਿਰਾਸਤ ਦੇ ਵਿੱਚ ਹੈ। ਮੈਟਰੋ ਵੈਨਕੂਵਰ ਟ੍ਰਾਂਜ਼ਿਟ ਪੁਲਿਸ ਦਾ ਕਹਿਣਾ ਹੈ ਕਿ ਉਨੱਤੀ ਮਈ ਨੂੰ ਸ਼ੱਕੀ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕਈ ਮਹੀਨਿਆਂ ਦੀ ਲੰਬੀ ਜਾਂਚ ਦਾ ਨਤੀਜਾ ਸੀ। ਜਾਂਚ ਦੌਰਾਨ ਐਮ ਵੀ ਟੀ ਪੀ ਅਤੇ ਆਰ ਸੀ ਐਮ ਪੀ ਨੇ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਚੀਜ਼ਾਂ ਬਾਰੇ ਦੱਸਿਆ ਕਿ ਤਿੰਨ ਸੌ ਤਿਹੱਤਰ ਗ੍ਰਾਮ ਫੈਂਟਨਿਲ, ਅਠਾਈ ਗ੍ਰਾਮ ਜਿਹੜੀ ਹੈ ਉਹ ਕੈਟਾਮਾਈਨ ਸੀਗੀ ਅਤੇ ਇਸ ਤੋਂ ਇਲਾਵਾ ਦੋ ਸੌ ਅੜਤਾਲੀ ਗ੍ਰਾਮ ਕੋਕੇਨ ਸੀ ਅਤੇ ਬਾਈ ਜਿਹੜੇ ਨੇ ਉਹ ਕੈਲੀਬਰ ਫਾਇਰ ਆਰਮ ਆਰਮ ਜਿਹੜੇ ਨੇ ਉਹ ਵੀ ਸੀ। ਸੋ ਇੱਕ ਚੌਵੀ ਸਾਲਾ ਵਿਅਕਤੀ ਹੁਣ ਪੰਦਰਾਂ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ, ਜਿਸ ਦੇ ਵਿੱਚ ਹਥਿਆਰਾਂ ਦੀ ਤਸਕਰੀ, ਅਣਅਧਿਕਾਰਤ ਤੌਰ ਦੇ ਉੱਤੇ ਹਥਿਆਰ ਰੱਖਣਾ, ਤਸਕਰੀ ਦੇ ਉਦੇਸ਼ ਦੇ ਲਈ ਇੱਕ ਨਿਰਧਾਰਤ ਪਦਾਰਥ ਰੱਖਣਾ ਤੇ ਨਿਰਧਾਰਤ ਪਦਾਰਥਾਂ ਦੀ ਤਸਕਰੀ ਸ਼ਾਮਿਲ ਹੈ। ਸਾਰਜੈਂਟ ਡਸਟਿਨ ਸਰਜਾਕਸ ਜਿਹੜੇ ਨੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਉਮੀਦ ਹੈ ਕਿ ਇਸ ਜਾਂਚ ਦਾ ਨਤੀਜਾ ਕਿਸੇ ਵੀ ਵਿਅਕਤੀ ਨੂੰ ਸਪਸ਼ਟ ਸੰਦੇਸ਼ ਦੇਵੇਗਾ ਜੋ ਟ੍ਰਾਂਜ਼ਿਟ ਸਿਸਟਮ ਤੇ ਜਾਂ ਇਸ ਦੇ ਆਲੇ ਦੁਆਲੇ ਜਿਹੜੇ ਨੇ ਉਹ ਅਪਰਾਧਕ ਉੱਦਮ ਸਥਾਪਿਤ ਕਰਨਾ ਚਾਹੁੰਦੇ ਨੇ ਕਿ ਟ੍ਰਾਂਜ਼ਿਟ ਪੁਲਿਸ ਇਸ ਨੂੰ ਬਹੁਤ ਮੁਸ਼ਕਲ ਬਣਾ ਦੇਵੇਗੀ। ਅਦਾਲਤੀ ਰਿਕਾਰਡ ਦਰਸਾਉਂਦੇ ਨੇ ਕਿ ਸ਼ੱਕੀ ਦੇ ਬੁੱਧਵਾਰ ਨੂੰ ਅਦਾਲਤ ਵਿੱਚ ਵਾਪਸ ਆਉਣ ਦੀ ਉਮੀਦ ਹੈ। ਸਰੀ ਸ਼ਹਿਰ ਇਸ ਸਾਲ ਸੱਠ ਨਵੇਂ ਬੱਸ ਸ਼ੈਲਟਰ ਲਗਾ ਕੇ ਨਿਵਾਸੀਆਂ ਦੇ ਲਈ ਆਮ ਆਵਾਜਾਈ ਦੇ ਤਜਰਬੇ ਨੂੰ ਬਿਹਤਰ ਬਣਾ ਰਿਹਾ ਹੈ। ਅਜਿਹਾ ਆਵਾਜਾਈ ਦੀਆਂ ਸਹੂਲਤਾਂ ਵਰਤਣ ਵਾਲਿਆਂ ਦੇ ਮੌਸਮ ਤੋਂ ਸੁਰੱਖਿਆ ਤੇ ਆਵਾਜਾਈ ਤੱਕ ਉਹਨਾਂ ਦੀ ਪਹੁੰਚ ਯੋਗਤਾ ਵਧਾਉਣ ਦੇ ਲਈ ਦੋ ਪੜਾਵਾਂ ਦੇ ਵਿੱਚ ਹੋਣ ਵਾਲੀ ਪਹਿਲਕਦਮੀ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਮੈਟਰੋ ਵੈਨਕੂਵਰ ਵਿਚਲੀਆਂ ਹੋਰ ਥਾਵਾਂ ਦੇ ਨਾਲੋਂ ਸਰੀ ਦੇ ਵਿੱਚ ਆਵਾਜਾਈ ਸਹੂਲਤਾਂ ਦੀ ਜਿਹੜੀ ਵਰਤੋਂ ਹੈ ਉਹ ਗਿਣਤੀ ਤੇਜ਼ੀ ਨਾਲ ਵਧਣ ਦੇ ਨਾਲ ਅਸੀਂ ਜਨਤਕ ਆਵਾਜਾਈ ਨੂੰ ਹਰ ਕਿਸੇ ਦੇ ਲਈ ਵਧੇਰੇ ਆਰਾਮਦਾਇਕ ਅਤੇ ਜਿਹੜਾ ਉਹ ਪਹੁੰਚਯੋਗ ਬਣਾਉਣ ਦੇ ਲਈ ਵਚਨਬੱਧ ਹਾਂ। ਸਾਡੀ ਵਧਦੀ ਆਬਾਦੀ ਨੂੰ ਸਹਾਰਾ ਦੇਣ ਅਤੇ ਇਹ ਯਕੀਨੀ ਬਣਾਉਣ ਦੇ ਲਈ ਕਿ ਸਾਰੇ ਨਿਵਾਸੀ ਜਿਹੜੇ ਨੇ ਉਹ ਸੁਧਾਰੇ ਹੋਏ ਆਵਾਜਾਈ ਢਾਂਚੇ ਦਾ ਲਾਭ ਲੈ ਸਕਣ, ਬੱਸ ਸ਼ੈਲਟਰ ਨੈਟਵਰਕ ਦਾ ਇਹ ਵਿਸਤਾਰ ਇੱਕ ਸਮਝਦਾਰੀ ਵਾਲਾ ਤੇ ਲਾਗਤ ਪ੍ਰਭਾਵੀ ਜਿਹੜਾ ਉਹ ਤਰੀਕਾ ਹੈ। ਸਰੀ ਸ਼ਹਿਰ ਦੇ ਇੰਜੀਨੀਅਰਿੰਗ ਵਿਭਾਗ ਦੀ ਅਗਵਾਈ ਦੇ ਵਿੱਚ ਅਤੇ ਜਿਹੜਾ ਪੈਟੀਸਨ ਦੀ ਬਾਹਰੀ ਇਸ਼ਤਿਹਾਰਬਾਜ਼ੀ ਦੀ ਗੱਲ ਕੀਤੀ ਜਾਵੇ ਤਾਂ ਉਸ ਦੀ ਸਾਂਝੀਦਾਰੀ ਨਾਲ ਇਹ ਉੱਦਮ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂ ਹੋਵੇਗਾ। ਪਹਿਲੇ ਪੜਾਅ ਦੇ ਵਿੱਚ ਤੀਹ ਨਵੇਂ ਸ਼ੈਲਟਰ ਉਹਨਾਂ ਥਾਵਾਂ ਤੇ ਲਗਾਏ ਜਾਣਗੇ ਜਿੱਥੇ ਸਵਾਰੀਆਂ ਵੱਧ ਹੁੰਦੀਆਂ ਨੇ ਤੇ ਇਹਨਾਂ ਦੇ ਉੱਤੇ ਸ਼ਹਿਰ ਦਾ ਕੋਈ ਖਰਚਾ ਜਿਹੜਾ ਉਹ ਨਹੀਂ ਹੋਵੇਗਾ। ਦੂਜੇ ਪੜਾਅ ਦੇ ਲਈ ਦੋ ਹਜ਼ਾਰ ਪੱਚੀ ਦੇ ਕਮਿਊਨਿਟੀ ਵਰਕਸ ਫੰਡ ਐਗਰੀਮੈਂਟ ਜਿਹੜੇ ਨੇ ਉਹਨਾਂ ਦੇ ਵੱਲੋਂ ਵਿੱਤੀ ਸਹਾਇਤਾ ਮਿਲੇਗੀ, ਜਿਸ ਦੇ ਨਾਲ ਜਿਹੜਾ ਉਹਨਾਂ ਖੇਤਰਾਂ ਵਿੱਚ ਤੀਹ ਹੋਰ ਸ਼ੈਲਟਰ ਲਗਾਏ ਜਾਣਗੇ ਜਿੱਥੇ ਜਨਤਾ ਦੀ ਰਾਏ ਦੇ ਮੁਤਾਬਕ ਜਾਂ ਪਹੁੰਚ ਯੋਗਤਾ ਜ਼ਰੂਰਤਾਂ ਦੇ ਆਧਾਰ ਦੇ ਉੱਤੇ ਸੇਵਾਵਾਂ ਦੀ ਘਾਟ ਹੈ। ਇਸ ਵੇਲੇ ਸ਼ਹਿਰ ਦੇ ਵਿੱਚ ਇੱਕ ਹਜ਼ਾਰ ਚਾਰ ਸੌ ਪੱਚੀ ਬੱਸ ਅੱਡੇ ਹਨ, ਪਰ ਸਿਰਫ ਪੱਚੀ ਫੀਸਦ ਉੱਤੇ ਹੀ ਜਿਹੜੇ ਨੇ ਉਹ ਸ਼ੈਲਟਰ ਹਨ। ਨਵੇਂ ਸ਼ੈਲਟਰ ਉਹਨਾਂ ਖੇਤਰਾਂ ਦੇ ਵਿੱਚ ਤਰਜੀਹ ਦੇ ਆਧਾਰ ਤੇ ਲਗਾਏ ਜਾਣਗੇ ਜਿੱਥੇ ਆਵਾਜਾਈ ਬਹੁਤ ਜ਼ਿਆਦਾ ਹੈ, ਜਿਵੇਂ ਕਿ ਨਿਊਟਨ ਦੇ ਵਿੱਚ ਇੱਕ ਸੌ ਅਠਾਈ ਸਟਰੀਟ ਅਤੇ ਸਿਟੀ ਸੈਂਟਰ ਦੇ ਵਿੱਚ ਇੱਕ ਸੌ ਅੱਠ ਐਵੇਨਿਊ ਤੇ। ਇਸ ਤੋਂ ਇਲਾਵਾ ਆਸ-ਪਾਸ ਦੇ ਹੋਰਨਾਂ ਇਲਾਕਿਆਂ ਦੇ ਵਿੱਚ ਵੀ ਲੋਕਾਂ ਵੱਲੋਂ ਦਰਸਾਈਆਂ ਗਈਆਂ ਲੋੜਾਂ ਨੂੰ ਧਿਆਨ ਦੇ ਵਿੱਚ ਜਿਹੜਾ ਉਹ ਰੱਖਿਆ ਜਾਵੇਗਾ। ਪੈਟੀਸਨ ਦੇ ਨਾਲ ਸ਼ਹਿਰ ਦੇ ਲੰਮੇ ਸਮੇਂ ਦੇ ਲਈ ਸਮਝੌਤੇ ਦੇ ਤਹਿਤ ਸ਼ਹਿਰ ਦੇ ਕੋਲ ਸਾਲਾਨਾ ਦਸ ਬੱਸ ਸ਼ੈਲਟਰ ਲਗਾਉਣ ਦਾ ਇਖਤਿਆਰ ਹੈ। ਪਿਛਲੇ ਸਾਲਾਂ ਦੀਆਂ ਅਣਵਰਤੀਆਂ ਜਿਹੜੀਆਂ ਅਲਾਟਮੈਂਟ ਨੂੰ ਵਰਤ ਕੇ ਪੈਟੀਸਨ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਤੀਹ ਸ਼ੈਲਟਰ ਲਗਾਉਣ ਦੇ ਲਈ ਸਹਿਮਤੀ ਦਿੱਤੀ ਹੈ।
C W F A ਵੱਲੋਂ ਮਿਲਣ ਵਾਲੀ ਨੌਂ ਹਜ਼ਾਰ ਨੌਂ ਲੱਖ ਪੰਜਾਹ ਹਜ਼ਾਰ ਡਾਲਰ ਦੀ ਵਿੱਤੀ ਸਹਾਇਤਾ ਦੇ ਨਾਲ ਸ਼ਹਿਰ ਦੇ ਵਿੱਚ ਤੀਹ ਹੋਰ ਬੱਸ ਸਟਾਪ ਜਿਹੜੇ ਨੇ ਉਹ ਸ਼ਾਮਿਲ ਕੀਤੇ ਜਾਣਗੇ। ਕੈਨੇਡਾ ਦੇ ਵਿੱਚ ਸਿੱਖ ਗੇਮਜ਼ ਦੋ ਹਜ਼ਾਰ ਪੱਚੀ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਟੀਮ ਨੇ ਪੂਰੀ ਤਿਆਰੀ ਕੀਤੀ ਗਈ ਹੈ। ਜੂਨ ਛੱਬੀ, ਸਤਾਈ ਤੇ ਅਠਾਈ ਤੇ ਉਨੱਤੀ ਨੂੰ ਜਿਹੜਾ ਇਹ ਖੇਡ ਮੁਕਾਬਲੇ ਸ਼ੁਰੂ ਹੋਣਗੇ, ਜਿਸ ਦੇ ਵਿੱਚ ਸਾਰਿਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਜਾ ਰਹੀ ਹੈ। ਕੀ ਕੁਝ ਖਾਸ ਹੋਵੇਗਾ, ਆਓ ਜਾਣਦੇ ਹਾਂ। ਸਰੀ ਦੇ ਵਿੱਚ ਸਿੱਖ ਗੇਮਸ ਕੈਨੇਡਾ ਹੋਣ ਜਾ ਰਹੀਆਂ ਨੇ ਔਰ ਇਹਨਾਂ ਗੇਮਸ ਨੂੰ ਲੈ ਕੇ ਸਾਰੇ ਕਾਫੀ ਜ਼ਿਆਦਾ ਖੁਸ਼ ਵੀ ਦਿਖਾਈ ਦੇ ਰਹੇ ਨੇ। ਟੀਮ ਦੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਬਾਹਰੋਂ ਬਹੁਤ ਸਾਰੀਆਂ ਟੀਮਾਂ ਜਿਹੜੀਆਂ ਨੇ ਇਹਨਾਂ ਖੇਡਾਂ ਦੇ ਵਿੱਚ ਮ- ਹਿੱਸਾ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇਸ ਵੇਲੇ ਟੀਮ ਦੇ ਮੈਂਬਰ ਜੱਸਾ ਸਿੰਘ ਜੀ ਤੇ ਜਸਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਜਸਵੀਰ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਵੀ ਤਿਆਰੀ ਕੀ ਕੀ ਕੀਤੀ ਗਈ ਹੈ, ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ ਤੇ ਇੱਥੇ ਅਰੇਂਜਮੈਂਟ ਜਿਹੜੇ ਨੇ ਸਾਰਿਆਂ ਦੇ, ਚਾਹੇ ਸਰੋਤੇ ਪਹੁੰਚ ਰਹੇ ਨੇ ਚਾਹੇ ਟੀਮਾਂ, ਉਹਨਾਂ ਵਾਸਤੇ ਕੀ ਕੁਝ ਕੀਤੇ ਗਏ ਨੇ?
ਦੇਖੋ ਜੀ, ਆਪ- ਆਪਣੇ ਟੀਮਾਂ ਇੰਟਰਨੈਸ਼ਨਲ ਲੈਵਲ ਤੋਂ ਸਾਰੀਆਂ ਆ ਰਹੀਆਂ ਨੇ। ਆਪਣੀ ਫੀਲਡ ਹਾਕੀ ਕੈਨੇਡਾ ਦੀ ਨੈਸ਼ਨਲ ਟੀਮ ਆ, ਅਰਜੀਨਾ ਅਰਜਨਟੀਨਾ ਤੋਂ ਟੀਮ ਆ ਰਹੀ ਹੈ, ਸਪੇਨ ਤੋਂ ਟੀਮ ਆ ਰਹੀ ਹੈ, ਯੂ ਐਸ ਏ ਤੋਂ ਟੀਮ ਆ ਰਹੀ ਹੈ ਤੇ ਲੋਕਲ ਆਪਣੀਆਂ ਟੀਮਾਂ ਨੇ ਇੱਥੇ, ਤੇ ਬਹੁਤ ਬਹੁਤ ਹੀ ਵਧੀਆ ਇਹ ਮੇਲਾ ਹੋਣ ਜਾ ਰਿਹਾ ਹੈ। ਇਹਦੇ ਵਾਸਤੇ ਤਿਆਰੀਆਂ, ਉਹਨਾਂ ਵਾਸਤੇ ਹੋਟਲ ਦੇ ਅਰੇਂਜਮੈਂਟ ਕੀਤੇ ਹੋਏ ਨੇ। ਜਿਹੜੀ ਟੀਮਾਂ ਠਹਿਰੀਆਂ, ਉਹਨਾਂ ਨੂੰ ਆਪਾਂ ਵਧੀਆ ਹੋਟਲ ਪ੍ਰੋਵਾਈਡ ਕੀਤੇ ਹੈ ਤੇ ਨਾਲ ਦੀ ਨਾਲ ਜਿਹੜੀ ਦੂਜੀਆਂ ਆਪਣੀ ਗੇਮਾਂ ਇੱਥੇ ਨਾਲ ਐਡ ਹੋ ਰਹੀਆਂ ਨੇ, ਜਿਵੇਂ ਆਪਣੀਆਂ ਰੈਸਲਿੰਗ ਹੋ ਗਈ ਹੈ ਜੀ, ਨਾਲ ਵਾਲੀਬਾਲ ਹੋ ਗਈ ਹੈ, ਦੋਨਾਂ ਤਰ੍ਹਾਂ ਦੀ ਸ਼ੂਟਿੰਗ ਹੈ ਤੇ ਨਾਲ ਹੀ ਆਪਾਂ ਕਹਿ ਲਓ ਫੀਲਡ ਹਾਕੀ ਸਾਡਾ ਆ ਗਿਆ। ਬਾਕੀ ਸਾਰੀ ਗੇਮਾਂ ਅਸੀਂ ਇਹਦੇ ਵਿੱਚ ਐਡ ਕੀਤੀਆਂ ਹੋਈਆਂ ਨੇ ਜੀ।
ਜੀ ਬਿਲਕੁਲ। ਹਾਂਜੀ ਅ, ਜੱਸਾ ਜੀ, ਬਹੁਤ ਵਧੀਆ ਗੱਲ ਹੈ ਕਿ ਇਹ ਜਿਹੜੀਆਂ ਗੇਮਸ ਤੁਸੀਂ ਕਰਵਾ ਰਹੇ ਹੋ, ਇਹਦੇ ਵਿੱਚ ਨਵੀਆਂ ਗੇਮਸ ਕੀ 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 ਕੁਛ ਐਡ ਔਨ ਹੋਈਆਂ, ਤਾਂ ਕੀ ਸਿਰਫ ਹਾਕੀ ਟੂਰਨਾਮੈਂਟ ਹੀ ਹੋਏਗਾ ਜਾਂ ਹੋਰ ਗੇਮਾਂ ਵੀ ਇਹਦੇ ਵਿੱਚ ਸ਼ਾਮਿਲ ਹੈ?
ਨਹੀਂ ਜੀ, ਇਹਦੇ ਵਿੱਚ ਹਾਕੀ ਟੂਰਨਾਮੈਂਟ ਤਾਂ ਹੈਗਾ ਹੀ ਹੈ ਜਿਹੜਾ ਸਾਡਾ ਮੇਨ ਇਵੈਂਟ ਹੈਗਾ ਟੂਰਨਾਮੈਂਟ ਦਾ। ਉਹਦੇ ਵਿੱਚ ਨਾਲ ਦੀ ਨਾਲ ਵਾਲੀਬਾਲ ਦੀ, ਜਿਵੇਂ ਵੀਰ ਨੇ ਜ਼ਿਕਰ ਕੀਤਾ ਵੀ ਸ਼ੂਟਿੰਗ ਤੇ ਸਮੈਸ਼ਿੰਗ ਦੋਨੇ ਤਰ੍ਹਾਂ ਦੀ ਹੋਣੀ ਹੈ। ਸਮੈਸ਼ਿੰਗ ਜਿਹੜੀ ਆਪਾਂ ਇੱਥੇ ਪ੍ਰੋਫੈਸ਼ਨਲੀ ਖੇਡਦੇ ਆ ਤੇ ਸ਼ੂਟਿੰਗ ਜਿਹੜੀ ਆਪਣੇ ਪੰਜਾਬ ਦੇ ਪਿੰਡਾਂ 'ਚ ਇੱਕ ਹੈਵੀ ਬਾਲ ਨਾਲ ਖੇਡੀ ਜਾਂਦੀ ਆ, ਸੋ ਆਪਣੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕਮਿਊਨਿਟੀ ਦੇ ਵਿੱਚ ਪਪੂਲਰ ਹੈ ਜੀ, ਉਹ ਇਸ ਸਾਲ ਐਡ ਕੀਤੀ ਆ। ਤੇ ਨਾਲ ਦੀ ਨਾਲ ਰੈਸਲਿੰਗ ਜਿਹੜੀ ਕਿ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਜਿਹੜੇ ਮੱਲ ਨੇ ਉਹ ਪਲ- ਘੁਲਣਗੇ ਮੈਦਾਨ ਦੇ ਵਿੱਚ ਦੋ ਦਿਨ, ਸੈਟਰਡੇ ਐਂਡ ਸੰਡੇ। ਤੇ ਉਸ ਦੇ ਨਾਲ ਨਾਲ ਜਿਹੜਾ ਹੈਗਾ ਵੀ ਆਪਣੇ ਇੱਕ ਸਾਰਿਆਂ ਨਾਲੋਂ ਇੰਪੋਰਟੈਂਟ ਅਟਰੈਕਸ਼ਨ ਹਰ ਸਾਲ ਆਪਾਂ ਕਰਦੇ ਹਾਂ, ਉਹ ਹੈਗੀ ਓਵਰ ਪੈਂਹਠ ਰੇਸ। ਉਹ ਆਪਾਂ ਫਾਈਨਲ ਡੇ ਵਾਲੇ ਦਿਨ ਉਨੱਤੀ ਤਰੀਕ ਨੂੰ ਮੇਨ ਜਿਹੜੀ ਹਾਕੀ ਫੀਲਡ ਆ ਉਹਦੇ ਉੱਤੇ ਕਰਦੇ ਆ। ਉਹਦੇ ਵਿੱਚ ਜਿੰਨੇ ਵੀ ਆਪਣੇ ਨੌਜਵਾਨ ਪੈਂਹਠ ਸਾਲ ਤੋਂ ਉੱਪਰ ਦੇ ਹੈਗੇ ਆ ਉਮਰ ਦੇ, ਉਹ ਉਹਦੇ ਵਿੱਚ ਪਾਰਟੀਸਪੇਟ ਕਰਦੇ ਆ ਤੇ ਆਪਣੇ ਲੋਕ ਬਹੁਤ ਇੰਜੋਏ ਕਰਦੇ ਆ ਜੀ ਉਸ ਚੀਜ਼ ਨੂੰ। ਸੋ ਉਹ ਵੀ ਨਾਲ ਦੀ ਨਾਲ ਹੈਗੀ ਆ ਤੇ ਹੋਰ ਬਹੁਤ ਅਟਰੈਕਸ਼ਨਸ ਹੈਗੀਆਂ ਨੇ, ਜਿਵੇਂ ਅ, ਆਪਣੇ ਇੰਡੋ ਕੈਨੇਡੀਅਨ ਜੀਪ ਕਲੱਬ ਤੋਂ ਸਾਡੇ ਅ, ਹੈਗੇ ਵੀਰ, ਉਹਨਾਂ ਨੇ ਜੀਪਾਂ ਲੈ ਕੇ ਆਉਣੀਆਂ ਨੇ ਜਿਹੜੀਆਂ ਕਿ ਪੁਰਾਣੀਆਂ ਵਰਲਡ ਵਾਰ ਫਸਟ ਸੈਕੰਡ ਵੇਲੇ ਦੀਆਂ ਜਿਹੜੀਆਂ ਜੀਪਸ ਨੇ, ਉਹਨਾਂ ਨੂੰ ਉਹਨਾਂ ਨੇ ਬਣਾ ਕੇ ਬਹੁਤ ਤਰੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ, ਉਹ ਲੈ ਕੇ ਆਉਣਗੇ। ਤੇ ਨਾਲ ਦੀ ਨਾਲ ਟਰੈਕਟਰਸ ਹੈਗੇ ਆ ਜਿਹੜੇ ਇੰਡੀਆ ਤੋਂ ਲੋਕਾਂ ਨੇ ਇੰਪੋਰਟ ਕੀਤੇ ਆ, ਉਨਾਹਠ ਗਿਆਰਾਂ, ਫੋਰਡ, ਮੈਸੀ, ਸਵਰਾਜ, ਉਹ ਸਾਰੇ ਟਰੈਕਟਰਸ ਉਹਨਾਂ ਨੇ ਲੈ ਕੇ ਆਉਣੇ ਆ। ਤੇ ਨਾਲ ਦੀ ਨਾਲ ਸਿੱਖ ਮੋਟਰਸਾਈਕਲ ਕਲੱਬ ਤੋਂ ਜਿਹੜੇ ਹੈਗੇ ਆ ਵੀਰ ਸਾਡੇ ਮੋਟਰਸਾਈਕਲ ਲੈ ਕੇ ਆਉਣਗੇ। ਸੋ ਫਾਈਨਲ ਡੇ ਵਾਲੇ ਦਿਨ ਇਹ ਸਾਰੀਆਂ ਅਟਰੈਕਸ਼ਨਸ ਜਿਹੜੀਆਂ ਹੈਗੀਆਂ ਸਪੋਰਟਸ ਦੇ ਨਾਲ ਨਾਲ ਉੱਥੇ ਦੇਖਣ ਨੂੰ ਮਿਲਣਗੀਆਂ।
ਜੀ ਅੱਛਾ, ਸਾਰਿਆਂ ਤੱਕ ਜਾਣਕਾਰੀ ਇੱਥੇ ਇਹ ਪਹੁੰਚ ਚੁੱਕੀ ਹੋਈ ਹੈ, ਕਿੰਨੀ ਕੁ ਐਕਸਾਈਟਮੈਂਟ ਲੱਗ ਰਹੀ ਹੈ, ਸਪੈਸ਼ਲ ਜਿਹੜੇ ਪੈਰੈਂਟਸ ਨੇ ਪਹੁੰਚਣਾ, ਜਿਨ੍ਹਾਂ ਦੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ, ਟੀਮਾਂ ਵੀ ਬਾਹਰੋਂ ਆ ਰਹੀਆਂ ਨੇ ਤੇ ਖਾਸ ਕਰਕੇ ਇੱਥੋਂ ਦੀ ਕਮਿਊਨਿਟੀ ਜਿਹੜੀ ਹੈ ਉਹਨਾਂ ਨੇ ਤੁਹਾਨੂੰ support ਵੀ ਕਿੱਦਾਂ ਕੀਤੀ ਹੈ?
ਦੇਖੋ ਜੀ, ਬਿਨਾਂ ਕਮਿਊਨਿਟੀ support ਤੋਂ ਐਡਾ ਵੱਡਾ ਇਵੈਂਟ ਨਹੀਂ ਹੋ ਸਕਦਾ ਜੀ। ਕਮਿਊਨਿਟੀ support 'ਚ ਸਭ ਤੋਂ ਮੇਨ ਆਪਣੇ ਸਪਾਂਸਰਸ ਆ ਜਾਂਦੇ ਆ ਜੀ। ਇੰਨਾ ਜ਼ਿਆਦਾ ਉਹਨਾਂ ਨੇ ਸਾਥ ਦਿੱਤਾ ਸਾਡਾ ਸਪਾਂਸਰਸ ਨੇ, ਜਿਨ੍ਹਾਂ ਕੋਲ ਗਏ ਨੇ, ਜਿੰਨਾ ਵੀ ਉਹ ਸਾਨੂੰ ਦੇ ਸਕਦੇ ਮੈਕਸਿਮਮ ਬਿਨਾਂ ਮੰਗੇ ਤੋਂ ਉਹਨਾਂ ਨੇ ਸਾਡੇ ਮੂਹਰੇ ਰੱਖਤਾ ਜੀ, ਅਸੀਂ ਤੁਹਾਡੀ ਇੰਨੀ ਸਪੋਰਟ ਕਰ ਸਕਦੇ ਹਾਂ। ਇਕੱਲਾ ਹੀ ਨਹੀਂ, ਜਿੰਨੇ ਵੀ ਸਾਡੇ ਹੁਣ ਵਲੰਟੀਅਰ ਨੇ ਕੰਮ ਕਰ ਰਹੇ, ਸਾਰਿਆਂ ਨੇ ਕੰਮ ਤੋਂ ਆਫ ਲਿਆ ਹੈ। ਅਸੀਂ ਪੰਦਰਾਂ ਵੀਹ ਜਾਣੇ ਆ ਜਿਹਨੇ ਪਿਛਲੇ ਡੇਢ ਮਹੀਨੇ ਤੋਂ ਅਸੀਂ ਕੰਮ ਤੇ ਨਹੀਂ ਗਏ ਜੀ।
ਅੱਛਾ ਜੀ।
ਸਾਰੇ ਕੰਮ ਛੱਡੇ ਹੋਏ ਆ, ਸਿਰਫ ਇਸ ਟੂਰਨਾਮੈਂਟ ਦੇ ਨੂੰ ਨੇਪਰੇ ਚਾੜ੍ਹਨ ਵਾਸਤੇ ਅਸੀਂ ਆਪਦਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਜੀ।
ਜੀ।
ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਆਪਣੀ ਕਮਿਊਨਿਟੀ ਹੈ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਤੇ ਪਹੁੰਚੇ, ਜਿਹੜੀ ਅਸੀਂ ਮਿਹਨਤ ਕੀਤੀ ਹੈ ਉਹ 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 ਰੰਗ ਲਿਆਵੇ ਜੀ।
ਜੀ ਬਿਲਕੁਲ। ਅੱਛਾ ਜੱਸਾ ਜੀ, ਜਿਵੇਂ ਅ, ਜਸਵੀਰ ਜੀ ਨੇ ਜ਼ਿਕਰ ਕੀਤਾ ਹੈ ਵੀ ਜਿਵੇਂ ਵੀ ਹੈ ਅਸੀਂ ਸਾਰੇ ਕੰਮਕਾਰ ਛੱਡ ਕੇ ਬੈਠੇ ਹੋਏ ਹਾਂ ਤੇ ਸਾਰਾ ਕੁਝ ਜਿਹੜਾ ਹੈ, ਮਤਲਬ ਪੂਰਾ ਇਸ ਅ, ਜਿਹੜੀਆਂ ਗੇਮਾਂ ਦੇ ਉੱਤੇ ਤੁਹਾਡਾ ਅ, ਜਿਹੜੀ ਕਨਸੈਂਟਰੇਸ਼ਨ ਚੱਲ ਰਹੀ ਹੈ। ਸੋ ਜੇ ਦੇਖਿਆ ਜਾਵੇ ਵੀ ਤੁਹਾਡੇ ਆਪਣੇ ਫਾਈਨੈਂਸ ਜਿਹੜੇ ਆ, ਕਿਉਂਕਿ ਗੇਮਾਂ ਨੂੰ ਚਲਾਉਣਾ it's not you know ਛੋਟੀ ਟਾਸਕ ਨਹੀਂ ਹੈਗੀ, ਬਹੁਤ ਸਾਰਾ ਕੰਮ ਕਰਨਾ ਹੁੰਦਾ, ਟੀਮਾਂ ਵਾਸਤੇ ਇੰਨਾ ਖਰਚਾ ਕਰਨਾ, ਸਾਰੇ ਅਰੇਂਜ ਅਰੇਂਜਮੈਂਟ ਕਰਨੇ ਹੈ, ਔਰ ਉਹਦੇ ਵਾਸਤੇ ਫਿਰ ਤੁਸੀਂ ਫਾਈਨੈਂਸ ਜਿਹੜੇ ਕਿੱਥੋਂ ਪੂਰੇ ਕਰ ਰਹੇ ਹੋ?
ਦੇਖੋ ਜੀ, ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ ਜਿਹੜੇ ਫਾਈਨੈਂਸ ਇਕੱਠੇ ਕਰਨੇ ਆ। ਸੋ ਅਸੀਂ ਦੇਖਦੇ ਹੈਗੇ ਆ ਵੀ ਆਪਣੀ ਕਮਿਊਨਿਟੀ ਦੇ ਵਿੱਚ ਜਿੰਨੇ ਵੀ ਸਾਡੇ, ਬੇਸਿਕਲੀ ਅਸੀਂ ਜਿੰਨੇ ਸਾਡੇ ਫਰੈਂਡ ਸਰਕਲ ਆ ਜਾਂ ਯਾਰ ਦੋਸਤ ਆ ਜਿਹੜੇ ਬਿਜ਼ਨਸ ਰਨ ਕਰਦੇ ਆ, ਅਸੀਂ ਉਹਨਾਂ ਦੇ ਕੋਲ ਜਾ ਕੇ ਹੀ ਇਹਦੀ ਸਪੋਰਟ ਲਈ ਅਸੀਂ ਉਹਨਾਂ ਨੂੰ ਕਹਿੰਦੇ ਆ। ਤੇ ਸਾਨੂੰ ਕਦੇ ਵੀ ਕਿਸੇ ਸਾਡੇ ਮਿੱਤਰ ਨੇ ਇਸ ਚੀਜ਼ ਦੇ ਲਈ ਸਾਨੂੰ ਕਹਿ ਦਈਏ ਵੀ ਜਿੰਨਾ ਅਸੀਂ ਕਹਿੰਦੇ ਹਾਂ ਉਦੋਂ ਵੱਧ ਹੀ ਸਾਡੀ ਸਪੋਰਟ ਕੀਤੀ ਆ। ਸੋ ਬੜੀ ਸਪੋਰਟ ਆਪਣੀ ਕਮਿਊਨਿਟੀ ਦੀ, ਬਹੁਤ ਸਕਸੈਸਫੁਲ ਆਪਣੇ ਜਿਹੜੇ ਭਾਈਚਾਰੇ ਦੇ ਵਿੱਚ ਲੋਕ ਆਪਣੀ ਕਮਿਊਨਿਟੀ ਦੇ ਹੈਗੇ ਬਹੁਤ ਜ਼ਿਆਦਾ ਸਕਸੈਸਫੁਲ ਆ ਤੇ ਬੜੇ ਖੁੱਲ੍ਹੇ ਦਿਲ ਨਾਲ ਸਪੋਰਟ ਕਰਦੇ, ਕਿਉਂਕਿ ਜਿਹੜਾ ਇਵੈਂਟ ਆਲਰੇਡੀ ਪਿਛਲੇ ਸਤਾਰਾਂ ਸਾਲ ਤੋਂ ਇਸ ਇਵੈਂਟ ਨੂੰ ਕਰ ਰਹੇ ਆ, ਤਾਂ ਉਹਨਾਂ ਨੂੰ ਪਤਾ ਵੀ ਇਹ ਇੱਕ ਇਵੈਂਟ ਆਪਣੀ ਕਮਿਊਨਿਟੀ ਲਈ, ਆਪਣੇ ਬੱਚਿਆਂ ਦੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਨੂੰ ਇੱਕ ਇਨਵਾਇਰਨਮੈਂਟ ਦੇਣਾ ਤੇ ਨਾਲ ਦੀ ਨਾਲ ਇੱਕ ਸੇਧ ਦੇਣੀ ਬਹੁਤ ਇੰਪੋਰਟੈਂਟ ਆ ਵੀ ਜਦ ਤੱਕ ਉਹਨਾਂ ਨੂੰ ਸੇਧ ਨਹੀਂ ਹੋਊਗੀ ਵੀ ਕਿਹੜੀ ਫੀਲਡ ਦੇ ਵਿੱਚ ਕਿਵੇਂ ਉਹਨਾਂ ਨੇ ਜਾਣਾ ਵਾ, ਤਾਂ ਓਨਾ ਚਿਰ ਉਹ ਬੱਚੇ ਆਪਣੇ ਆਪਾਂ ਕਹਿੰਦੇ ਆ ਵੀ ਅਲਾਈਨਡ ਨਹੀਂ ਹੁੰਦੇ ਹੈਗੇ। ਸੋ ਇਸ ਕਰਕੇ ਜਿਹੜੇ ਇਵੈਂਟਸ ਇੱਦਾਂ ਦੇ ਹੋਣੇ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਜਿੰਨੀ ਵੀ ਆਪਣੀ ਕਮਿਊਨਿਟੀ ਆ ਉਹ ਬਹੁਤ ਸਪੋਰਟ ਕਰਦੀ ਆ। ਉਹ ਕਹਿੰਦੇ ਵੀ ਅਸੀਂ ਸਮਾਂ ਤਾਂ ਨਹੀਂ ਦੇ ਸਕਦੇ, ਬਟ ਅਸੀਂ ਆਪਦੇ ਫਾਈਨੈਂਸ਼ੀਅਲ ਤੌਰ ਤੇ ਸਾਨੂੰ ਬਹੁਤ ਸਪੋਰਟ ਕਰਦੇ ਜੀ।
ਜੀ। ਅੱਛਾ ਅ, ਜਸਵੀਰ ਜੀ, ਕਿਹੜੇ ਦਿਨ ਹੋਣ ਅ, ਸ਼ੁਰੂ ਹੋਣ ਜਾ ਰਹੀਆਂ ਨੇ ਗੇਮਾਂ, ਕਿੰਨੇ ਵਜੇ ਤੱਕ ਚੱਲਣਗੀਆਂ, ਜਿਨ੍ਹਾਂ ਨੇ ਆਉਣਾ ਕਿ ਉਹਨਾਂ ਨੂੰ ਟਿਕਟ ਲੈਣੀ ਪਵੇਗੀ, ਉਹਨਾਂ ਵਾਸਤੇ ਕੀ ਖਾਣ ਪੀਣ ਦਾ ਉੱਥੇ ਇੰਤਜ਼ਾਮ ਹੈ?
ਦੇਖੋ ਜੀ, ਪਹਿਲੀ ਗੱਲ ਹੈ ਇਹ ਜਿਹੜੀ ਗੇਮਸ ਨੇ ਇਹ ਫ੍ਰੀ ਆਫ ਕਾਸਟ ਹੈ ਜੀ। ਇੱਥੇ ਅਟੁੱਟ ਲੰਗਰ ਵਰਤੂਗਾ, ਸਵੇਰੇ ਅੱਠ ਵਜੇ ਸ਼ੁਰੂ ਹੋ ਜਾਣਾ ਜੀ ਤੇ ਸ਼ਾਮ ਦੇ ਅੱਠ ਵਜੇ ਤੱਕ। ਕੋਈ ਰਿਸਟ੍ਰਿਕਸ਼ਨ ਨਹੀਂ, ਕਿਸੇ ਵੀ ਰੇਸ ਤੋਂ, ਕਿਸੇ ਵੀ ਬੈਕਗ੍ਰਾਉਂਡ ਤੋਂ ਬੰਦਾ ਆ ਕੇ ਇਹਨੂੰ ਇੰਜੋਏ ਕਰ ਸਕਦਾ ਜੀ। ਇਹਦੇ ਵਾਸਤੇ ਜਿਹੜੀ ਮੇਨ ਚੀਜ਼ ਅਸੀਂ ਕਰ ਰਹੇ ਹਾਂ ਨਾ, ਛੱਬੀ, ਸਤਾਈ, ਅਠਾਈ ਤੇ ਉਨੱਤੀ। ਛੱਬੀ ਤਰੀਕ ਨੂੰ ਆਪਣੇ ਬੱਚਿਆਂ ਦੀ ਗੇਮਾਂ ਹੋਣਗੀਆਂ ਜੀ, ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਫਾਈਨਲਸ ਹੋਣਗੇ, ਆਪਾਂ ਵੱਡੀਆਂ ਜਿਹੜੀ ਟੀਮਾਂ ਚੱਲਦੀਆਂ ਉਹਦੇ ਵਿੱਚ ਉਹਨਾਂ ਨੂੰ ਇੰਕਲੂਡ ਕਰਾਂਗੇ ਕਿ ਉਹਨਾਂ ਨੂੰ ਉਹ ਮਾਹੌਲ ਦੇ ਸਕੀਏ।
ਬਿਲਕੁਲ।
ਜਦੋਂ ਆਪਾਂ ਇੱਕ ਮਾਹੌਲ 'ਚ ਖੇਡਦੇ ਹਾਂ ਨਾ, ਉਹ ਇੱਕ ਡਿਫਰੈਂਟ ਤਰ੍ਹਾਂ ਦਾ ਪ੍ਰੈਸ਼ਰ ਕ੍ਰੀਏਟ ਕਰਦੀ ਹੈ ਜੀ। ਉਹਨਾਂ ਨੂੰ ਯੂਜ਼ ਟੂ ਕਰਦੇ ਹਾਂ ਅਸੀਂ ਉਹ ਪ੍ਰੈਸ਼ਰ ਕਿ ਉਹ ਕਿਵੇਂ ਮੇਨਟੇਨ ਕੀਤਾ ਜਾਊਗਾ, ਕਿਉਂਕਿ ਆਮ ਸਕੂਲਾਂ 'ਚ ਇਹ ਚੀਜ਼ਾਂ ਸਿਖਾਈਆਂ ਨਹੀਂ ਜਾਂਦੀਆਂ ਜੀ।
ਜੀ।
ਇਹ ਜਦੋਂ ਤੁਸੀਂ ਇਸ ਫੀਲਡ 'ਚ ਜਾਂਦੇ ਹੋ ਗੇਮਾਂ ਦੇ ਵਿੱਚ, ਤਾਂ ਹੀ ਕਰਕੇ ਜਿਹੜੇ ਸਪੋਰਟਸ ਪਰਸਨ ਹੋਣਗੇ ਤੁਸੀਂ ਦੇਖੋਗੇ ਬਹੁਤ ਵਾਈਬ੍ਰੈਂਟ ਹੁੰਦੇ ਆ।
ਬਿਲਕੁਲ।
ਜੇ ਕਿਸੇ ਨਾਲ ਮਨਮੁਟਾਵ ਹੋ ਵੀ ਜਾਂਦਾ ਨਾ, ਉਹ ਭੁੱਲ ਬਹੁਤ ਛੇਤੀ ਜਾਂਦੇ ਆ, ਕਿਉਂਕਿ ਉਹਨਾਂ ਦਾ ਮੇਨ ਮਕਸਦ ਸਪੋਰਟਸ ਪ੍ਰਮੋਟ ਕਰਨਾ ਜੀ।
ਬਿਲਕੁਲ।
ਤੇ ਇਸ ਕਰਕੇ ਛੱਬੀ, ਸਤਾਈ, ਅਠਾਈ ਤੇ ਉਨੱਤੀ ਸਾਰੇ ਜਣਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਇਹ ਮੇਲੇ ਦਾ ਆਨੰਦ ਮਾਣੋ ਜੀ।
ਜੀ ਬਿਲਕੁਲ। ਅੱਛਾ, ਅ, ਪਿਛਲੇ ਸਾਲ ਵੀ ਤੁਸੀਂ ਕਰਵਾਇਆ ਸੀਗਾ ਤਾਂ ਹੁਣ ਵੀ ਬਹੁਤ ਸ਼ਿੱਦਤ ਨਾਲ ਤੁਹਾਡੀ ਟੀਮ ਕੰਮ ਕਰਦੀ ਪਈ ਹੈ। ਸੋ ਟੀਮ ਨੂੰ ਸਪੋਰਟ ਜਿਹੜਾ ਉਹ ਕਮਿਊਨਿਟੀ ਮੇਨ ਕਰ ਰਹੀ ਹੈ ਜਾਂ ਸਰਕਾਰ ਵੱਲੋਂ ਵੀ ਕੋਈ ਸਪੋਰਟ ਮਿਲ ਰਹੀ ਹੈ?
ਨਹੀਂ, ਦੇਖੋ, ਇਹ ਸਾਰੀ ਟੀਮ ਵਰਕ ਹੀ ਹੁੰਦਾ। ਜਿਵੇਂ ਸਰਕਾਰ ਵੱਲੋਂ, ਜਿਵੇਂ ਆਪਾਂ ਸਿਟੀ ਆਫ ਸਰੀ ਦਾ ਬਹੁਤ ਅਸੀਂ thank you ਕਰਦੇ ਹਾਂ, ਉਹਨਾਂ ਨੇ ਬੜੀ ਸਪੋਰਟ ਕੀਤੀ ਆ। ਜਿਵੇਂ ਟਾਈਮਲੀ ਵੀਰ ਉਹਨਾਂ ਨੇ ਦੱਸਿਆ ਸੀ ਪਹਿਲਾਂ ਵੀ, ਟਾਈਮਲੀ ਮੈਨਰ ਲਈ ਉਹਨਾਂ ਨੇ ਸਾਰੇ ਪਰਮਿਟਸ ਵਗੈਰਾ ਸਾਨੂੰ ਇਸ਼ੂ ਕੀਤੇ ਹੈਗੇ ਆ ਤੇ ਸਿਟੀ ਸਟਾਫ ਬੜੀ ਸਪੋਰਟ ਕਰਦਾ, ਜਿੱਥੇ ਸਾਨੂੰ ਗਾਈਡ ਕਰਦਾ ਵੀ ਇੱਥੇ ਇਹ ਆਪਾਂ ਸੇਫਟੀ ਮੈਚ ਜਿਹੜੇ ਹੈਗੇ ਆ, ਪ੍ਰੋਟੋਕੋਲਸ ਆਪਾਂ ਫੋਲੋ ਕਰਨੇ ਹੈਗੇ ਆ। ਤੋ ਸਿਟੀ ਦਾ ਵੀ ਬਹੁਤ ਸਪੋਰਟ ਆ ਤੇ ਕਮਿਊਨਿਟੀ ਦਾ ਐਜ਼ ਅ ਫਾਈਨੈਂਸ਼ੀਅਲ ਤੌਰ ਤੇ ਬਹੁਤ ਜ਼ਿਆਦਾ ਸਪੋਰਟ ਆ ਤੇ ਸਾਡੀ ਟੀਮ ਦਾ ਸਾਰਾ ਐਜ਼ ਅ ਵਲੰਟੀਅਰਲੀ, ਜਿਹੜਾ ਮੈਂ ਕਹਿੰਦਾ ਵੀ ਇਹ ਸਾਰਿਆਂ ਨਾਲੋਂ ਇੰਪੋਰਟੈਂਟ ਫੈਕਟਰ ਆ। ਸੋ ਆਪਣੇ ਲਈ ਜਿਹੜੇ ਪਰਸਨ ਆ, ਜਿਹੜਾ ਆਪਦਾ ਸਮਾਂ ਕੱਢ ਕੇ ਇਸ ਸਮੇਂ ਜਿਹੜਾ ਇਸ ਇਵੈਂਟ ਨੂੰ ਸਿਰੇ ਚਾੜ੍ਹਨ ਦੇ ਲਈ, ਸਕਸੈਸਫੁਲ ਬਣਾਉਣ ਲਈ ਆਪਦਾ ਸਮਾਂ ਦੇ ਰਿਹਾ, ਆਪਦਾ ਕੰਮ ਕਾਰ ਛੱਡ ਕੇ ਸਮਾਂ ਦੇਣਾ। ਇਸ ਇਸ ਕੰਟਰੀ ਦੇ ਵਿੱਚ ਆਪਾਂ ਦੇਖਦੇ ਹਾਂ, ਸਮਾਂ ਦੇਣਾ ਸਾਰਿਆਂ ਨਾਲੋਂ ਜ਼ਿਆਦਾ ਔਖਾ। ਪੈਸਾ ਦੇਣਾ ਵੀ ਸੌਖਾ, ਪਰ ਸਮਾਂ ਦੇਣਾ ਬਹੁਤ ਔਖਾ। ਸੋ ਉਹ ਸਾਡੀ ਟੀਮ ਬਹੁਤ ਵੱਡੀ ਆ। ਉਹਦੇ ਵਿੱਚ ਇਹ ਨਹੀਂ ਵੀ ਅਸੀਂ ਇੱਕ ਤਾਂ ਦੋ ਜਾਣੇ ਸੀ ਤਾਂ ਸਿਰਫ ਸਾਨੂੰ ਅੱਜ ਸਾਡੀ ਡਿਊਟੀ ਲੱਗੀ ਹੈ ਇੱਥੇ ਸੁਨੇਹਾ ਲੈ ਕੇ ਆਉਣ ਦੀ, ਪਰ ਜਿਹੜੀ ਸਾਡੀ ਟੀਮ ਆ, ਜਿਹੜੀ ਬਿਹਾਈਂਡ ਦਾ ਸੀਨ ਕੰਮ ਕਰ ਰਹੀ ਆ, ਉਹ ਬਹੁਤ ਵੱਡੀ ਆ ਤੇ ਸਾਰਿਆਂ ਨਾਲੋਂ ਵੱਧ, ਸਾਡੇ ਨਾਲੋਂ ਕਿਤੇ ਵੱਧ ਉਹਨਾਂ ਦੇ ਐਫਰਟਸ ਹੈਗੇ ਆ ਜੀ।
ਜੀ ਬਿਲਕੁਲ। ਅੱਛਾ, ਸਾਰੀਆਂ ਟੀਮਾਂ ਵਾਸਤੇ ਤਾਂ ਚਲੋ ਤਿਆਰੀਆਂ ਕਰ ਲਈਆਂ ਗਈਆਂ, ਜਿਹੜਾ ਨੇ ਦੇਖਣ ਪਹੁੰਚਣਾ, ਅ, ਜਿਹੜੇ ਸਰੋਤੇ ਹੋਣਗੇ ਉਹਨਾਂ ਨੇ ਪਹੁੰਚਣਾ, ਪਾਰਕਿੰਗ ਅਰੇਂਜਮੈਂਟ ਕੀ ਹੈਗੇ ਨੇ, ਕਿ ਕਿਹੜੀ ਲੋਕੇਸ਼ਨ ਦੇ ਉੱਤੇ ਪਹੁੰਚਣ, ਕਿੰਨੇ ਤੋਂ ਕਿੰਨੇ ਪਹੁੰਚਣ, ਇਹ ਸਾਰੀ ਜਾਣਕਾਰੀ ਦੇ ਦਿਓ।
ਆਪਣੇ ਪਾਰਕਿੰਗ ਵਾਸਤੇ ਜਿਹੜੀ ਪਾਰਕ ਦੀ ਮੇਨ ਪਾਰਕਿੰਗ ਉੱਤੇ ਹੈ, ਉਹ ਬੰਦ ਹੋ ਗਈ ਜੀ। ਪਾਰਕਿੰਗ ਵਾਸਤੇ ਸਕੂਲ ਦੀ ਪਾਰਕਿੰਗ ਹੈ, ਉਹ ਹੈਗੀ ਹੈ ਜੀ ਇੱਕ ਸੌ ਛੱਬੀ ਤੇ ਬਾਸਠ ਤੇ ਹੈ, ਛਿਆਸਠ ਤੇ ਹੈ, ਸੱਠ ਉਹ ਪਾਰਕਿੰਗ ਉਹ ਯੂਜ਼ ਸਕੂਲ ਦੀ ਪਾਰਕਿੰਗ ਹੈ। ਪਾਰਕਿੰਗ ਬਹੁਤ ਵੱਡੀ ਹੈ। ਬਾਕੀ ਜਿਹੜੀ ਸਾਈਡ ਸਟਰੀਟਸ ਪਾਰਕਿੰਗ ਹੋਣਗੀਆਂ, ਉਹ ਜਿਹੜੀ ਨਾਰਮਲ ਆਪਾਂ ਲਾਉਂਦੇ ਆ, ਉਹ ਉਹ ਅਵੇਲੇਬਲ ਹੋਣਗੀਆਂ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਐਕਸਟਰਾ ਪਾਰਕਿੰਗ ਅਸੀਂ ਲੈ ਸਕੀਏ। ਜਿਵੇਂ ਸਮੇਂ ਸਾਨੂੰ ਪਾਰਕਿੰਗ ਜੇ ਅਪਰੂਵ ਹੋ ਜਾਂਦੀ ਹੈ ਤੇ ਅਸੀਂ ਸ- ਸਰੋਤਿਆਂ ਨੂੰ ਦੱਸਾਂਗੇ ਜ਼ਰੂਰ ਜੀ।
ਪਾਰਕ ਦਾ ਨਾਮ ਵੀ ਦੱਸ ਦਿਓ, ਕਿੱਥੇ ਪਹੁੰਚਣ।
ਪਾਰਕ ਹੈ ਟਮਨਵਿਸ ਪਾਰਕ ਹੈ ਜੀ, ਚੁਰੰਜਾ ਤੇ ਇੱਕ ਸੌ ਛੱਬੀ ਤੇ ਹੈ ਜੀ।
ਜੀ ਹਾਂਜੀ, ਜੱਸਾ ਜੀ, ਕੀ ਕਹਿਣਾ ਚਾਹੁੰਦੇ ਹੋ ਸਾਰਿਆਂ ਨੂੰ?
ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ, ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਜਿਵੇਂ ਵੀਰ ਨੇ ਦੱਸਿਆ, ਲਾਸਟ ਛੇ ਵੀਕਾਂ ਤੋਂ ਅਸੀਂ ਇਸ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਉਣ ਲਈ ਲੱਗੇ ਹੋਏ ਹਾਂ। ਸਾਡੀ ਮਿਹਨਤ ਦਾ ਫਲ ਉਦੋਂ ਹੀ ਲੱਗਣਾ ਵਾ ਜਦੋਂ ਤੁਸੀਂ ਆ ਕੇ ਬੱਚਿਆਂ ਦੇ ਨਾਲ, ਬੱਚ ਬੇਸਿਕਲੀ ਬੱਚਿਆਂ ਨੂੰ ਨਾਲ ਪਰਿਵਾਰ ਸਮੇਤ ਆ ਕੇ ਜਦੋਂ ਤੁਸੀਂ ਇਸ ਇਵੈਂਟ ਨੂੰ ਦੇਖੋਗੇ ਤੇ ਤੁਹਾਡੀ ਸ਼ਮੂਲੀਅਤ ਹੀ ਸਾਡਾ ਰਿਜ਼ਲਟ ਹੈ ਇਹਦੇ ਵਿੱਚ। ਬਾਕੀ ਕੋਈ ਹਾਰਦਾ, ਕੋਈ ਜਿੱਤਦਾ, ਉਹ ਪਾਰਟ ਆਫ ਗੇਮ ਆ, ਉਹ ਸਾਰਾ ਚੱਲੀ ਜਾਣਾ ਜੀ। ਪਰ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਜ਼ਰੂਰ ਪਹੁੰਚੋ ਆਪਦੇ ਬੱਚਿਆਂ ਨੂੰ ਲੈ ਕੇ, ਤਾਂ ਕਿ ਆਪਣੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਇਨਵੋਲਵ ਕਰੀਏ। ਸਪੋਰਟਸ ਦੇ ਨਾਲ ਹੀ ਇੱਕ ਇੱਕ ਹੈਲਦੀ ਕਮਿਊਨਿਟੀ ਆਪਾਂ ਜਿਹੜੀ ਹੈਗੀ ਆ ਉਹ ਬਿਲਡ ਕਰ ਸਕਦੇ ਹਾਂ। ਸੋ ਨਾਲ ਦੀ ਨਾਲ ਇਹ ਵੀ ਆ ਵੀ ਇਹਦੇ ਵਿੱਚ ਅਸੀਂ ਅ, ਕੋਈ ਵੀ ਨਸ਼ਾ ਹੈਗਾ ਇਹਦੇ ਵਿੱਚ ਪ੍ਰੋਹਿਬਿਟਡ ਆ ਕਿਸੇ ਵੀ ਤਰੀਕੇ ਦਾ, ਕਿਉਂਕਿ ਸਰੀ ਪੁਲਿਸ ਨੂੰ ਵੀ ਅਸੀਂ ਰਿਕੁਐਸਟ ਕੀਤੀ ਆ, ਉਹਨਾਂ ਦਾ ਸਟਾਫ ਵੀ ਉੱਥੇ ਹੋਣਾ ਤੇ ਉਹਨਾਂ ਨੇ ਮੋਨੀਟਰ ਕਰਨਾ ਵੀ ਇਹ ਮੇਕ ਸ਼ੋਰ ਕਰੀਏ ਵੀ ਕੋਈ ਵੀ ਇਸ ਤਰੀਕੇ ਦਾ ਉੱਥੇ ਕੋਈ ਹਰਕਤ ਨਾ ਹੋਵੇ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਐਂਡ ਤੇ ਜ਼ਰੂਰ ਪਹੁੰਚਿਓ ਤੇ ਤੁਹਾਡਾ ਸਾਡੇ ਸਿੱਖ ਗੇਮਸ ਕੈਨੇਡਾ ਦੀ ਸੁਸਾਇਟੀ ਵੱਲੋਂ, ਸਾਰੇ ਹੀ ਆਰਗੇਨਾਈਜ਼ਰਸ ਵੱਲੋਂ ਖੁੱਲ੍ਹਾ ਸੱਦਾ ਜੀ ਤੁਹਾਨੂੰ ਸਾਰਿਆਂ ਨੂੰ, ਤੇ ਸਾਰੇ ਪਹੁੰਚ ਕੇ ਆਪਾਂ ਸਾਰੇ ਇਕੱਠੇ ਹੋ ਕੇ ਇਸ ਇਵੈਂਟ ਨੂੰ ਸਕਸੈਸਫੁਲ ਬਣਾਈਏ ਜੀ। Thank you.
Thank you so much ਜੀ। ਜੀ ਸੋ ਟੀਮ ਪੂਰੀ ਤਿਆਰ ਹੈ, ਗੇਮਾਂ ਵੀ ਜਿਹੜੀਆਂ ਨੇ ਓਵਰਆਲ ਸਾਰੀਆਂ ਤਿਆਰੀ ਕਰ ਲਈ ਗਈ ਹੈ। ਸੋ ਦੱਸ ਦਈਏ ਜੀ, ਤੁਸੀਂ ਪਹੁੰਚਣਾ ਹੈਗਾ ਛੱਬੀ, ਸਤਾਈ ਤੇ ਅਠਾਈ ਤੇ ਉਨੱਤੀ ਜੂਨ ਨੂੰ। ਉੱਥੇ ਪਹੁੰਚਿਓ ਤੇ ਪਹੁੰਚ ਕੇ ਉੱਤੇ ਸਹਿਯੋਗ ਦਿਓ ਸਾਰੀ ਟੀਮ ਨੂੰ ਤੇ ਖੇਡਾਂ ਦਾ ਆਨੰਦ ਮਾਣਿਓ, ਕਿਉਂਕਿ ਇਹ ਸਿਰਫ ਖੇਡਾਂ ਨਹੀਂ ਬਲਕਿ ਉੱਥੇ ਪਿਕਨਿਕ ਵਰਗਾ, ਇੱਕ ਮੇਲੇ ਵਰਗਾ ਮਾਹੌਲ ਤੁਹਾਡੇ ਲਈ ਸਿਰਜਿਆ ਗਿਆ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ ਸਟੂਡੀਓ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਦੋਸਤੋ ਐਡਮਿੰਟਨ ਸ਼ਹਿਰ ਤੋਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਅ, ਅਲਬਰਟਾ ਦੇ ਵਿੱਚ ਕੱਲ ਤਿੰਨ ਜਿਮਨੀ ਚੋਣਾਂ ਹੋਈਆਂ ਜੀ। ਅ, ਇੱਕ ਐਡਮਿੰਟਨ ਐਲਰਸਲੀ ਦੀ ਸੀਗੀ, ਇੱਕ ਐਡਮਿੰਟਨ ਸਟ੍ਰੈਥਕੋਨਾ ਔਰ ਇੱਕ ਓਲਡਸ ਡਿਡਸਬਰੀ ਥ੍ਰੀ ਹਿਲਸ ਦੀ ਕਾਂਸਟੀਚੁਐਂਸੀ ਸੀਗੀ, ਜਿਹੜਾ ਰੂਰਲ ਏਰੀਆ ਹੈ ਉੱਥੇ। ਬਾਹਲੀ ਗੱਲ ਜਿਹੜੀ ਹੋ ਰਹੀ ਸੀਗੀ ਉਹ ਐਡਮਿੰਟਨ ਐਲਰਸਲੀ ਦੀ ਸੀਗੀ, ਅ, ਜਿਹੜੀ ਐਨ ਡੀ ਪੀ ਦੀ ਅ, ਕਹਿ ਲਓ ਇਹ ਕਾਂਸਟੀਚੁਐਂਸੀ ਬਣੀ ਹੋਈ ਸੀ ਪਿਛਲੀਆਂ ਤਿੰਨ ਇਲੈਕਸ਼ਨਾਂ ਤੋਂ, ਪਰ ਜਿਉਂ ਹੀ ਰੋਡ ਲੋਇਓਲਾ ਹੋਰੀ ਛੱਡ ਕੇ ਗਏ, ਉਸ ਤੋਂ ਬਾਅਦ ਹੁਣ ਇਹ ਸੀਟ ਖਾਲੀ ਹੋਈ ਸੀਗੀ ਔਰ ਇਹਦੇ ਵਿੱਚ ਪਹਿਲਾਂ ਅ, ਲੋਇਓਲਾ ਹੋਰਾਂ ਤੋਂ ਰਹਿ ਚੁੱਕੇ ਨਰੇਸ਼ ਭਾਰਦਵਾਜ, ਜਿਹੜੇ ਯੂਸੀਪੀ ਪਾਰਟੀ ਦੇ ਸੀਗੇ, ਅ, ਉਹ ਇੱਕ ਵਾਰ ਫਿਰ ਉਮੀਦਵਾਰ ਸੀਗੇ ਔਰ ਉਹਨਾਂ ਦਾ ਮੁਕਾਬਲਾ ਗੁਰਤੇਜ ਬਰਾੜ ਹੋਰਾਂ ਨਾਲ ਸੀ, ਜਿਹੜੇ ਐਨਡੀਪੀ ਪਾਰਟੀ ਦੇ ਉਮੀਦਵਾਰ ਸੀ, ਤੇ ਹੋਰ ਵੀ ਕਈ ਰਿਪਬਲਿਕਨ ਪਾਰਟੀ ਤੇ ਅਲਬਰਟਾ ਪਾਰਟੀ ਉਹਨਾਂ ਦੇ ਕੈਂਡੀਡੇਟ ਵੀ ਸੀਗੇ, ਪਰ ਮੁਕਾਬਲਾ ਇਹਨਾਂ ਦੋਵਾਂ ਵਿੱਚ ਸੀਗਾ, ਅ, ਜਿਹੜਾ ਕੱਲ ਰਾਤੀ ਜੀ ਅ, ਗੁਰਤੇਜ ਬਰਾੜ ਹੋਰਾਂ ਨੇ ਇਹ ਮੁਕਾਬਲਾ ਜਿੱਤ ਲਿਆ। ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦੀ ਹੈਰਾਨੀ ਵੀ ਹੋਈ ਆ ਅ, ਜਿਹੜਾ ਉਹਨਾਂ ਨੇ ਇਲੈਕਸ਼ਨ ਜਿੱਤੀ, ਪਰ ਉਹਨਾਂ ਦੇ ਜਿਹੜੇ ਵਲੰਟੀਅਰ ਔਰ ਉਹਨਾਂ ਦੇ ਨਾਲ ਦੇ ਸਾਥੀ ਸੀ, ਉਹਨਾਂ ਨੇ ਬੜੀ ਮਿਹਨਤ ਕੀਤੀ ਪਿਛਲੇ ਦਿਨਾਂ ਦੇ ਵਿੱਚ, ਜਿਹੜਾ ਇਹ ਰੰਗ ਲੈ ਕੇ ਆਈ। ਦੂਸਰੀ ਐਡਮਿੰਟਨ ਸਟ੍ਰੈਥਕੋਨਾ ਤੋਂ ਤੁਹਾਨੂੰ ਪਤਾ ਅਲਬਰਟਾ ਦੇ ਜਿਹੜੇ ਐਨਡੀਪੀ ਪਾਰਟੀ ਦੇ ਲੀਡਰ ਨੇ ਨਾਹੀਦ ਨੈਂਸ਼ੀ ਹੋਰੀ, ਅ, ਉਹਨਾਂ ਪਾਸ ਹਜੇ ਲੈਜਿਸਲੇਚਰ ਵਿੱਚ ਜਾਣ ਦਾ ਕੋਈ ਜਰੀਆ ਨਹੀਂ ਸੀ ਹੈ, ਸੋ ਉਹਨਾਂ ਨੂੰ ਇਹ ਇਲੈਕਸ਼ਨ ਜਿਹੜੀ ਹੈ ਐਤਕੀ ਲੜੀ ਆ ਉਹਨਾਂ ਨੇ ਇੱਥੋਂ ਔਰ ਬਿਆਸੀ ਪਰਸੈਂਟ ਤੋਂ ਜ਼ਿਆਦਾ ਵੋਟਾਂ ਉਹਨਾਂ ਨੇ ਹਾਸਲ ਕੀਤੀਆਂ ਨੇ। ਔਰ ਜਿਹੜੀ ਓਲਡਸ ਹੈਗੀ ਆ ਜੀ, ਓਲਡਸ ਡਿਡਸਬਰੀ ਥ੍ਰੀ ਹਿਲਸ ਵਾਲੀ ਸੀਟ, ਉੱਥੋਂ ਯੂਸੀਪੀ ਪਾਰਟੀ ਜਿਹੜੀ ਆ ਜੇਤੂ ਰਹੀ ਆ। ਅ, ਵੈਸੇ ਜੇ ਦੇਖਿਆ ਜਾਵੇ ਓਵਰਆਲ ਤਾਂ ਸਟੇਟਸ ਕੋ ਹੀ ਰਿਹਾ, ਪਰ ਇਹ ਸੀਟਾਂ ਦੀ ਚਰਚਾ ਬਹੁਤ ਸੀਗੀ।
Acknowledge that we are gathered on the land of Treaty six First Nation and Métis people who share a deep connection with this land. Thank you for being here celebrating this important night. Thank you, all of you. Without you, this cannot happen. I can't even imagine this happens. This is like a dream. We all did this.
Come true.
It will be, it will be truly be honored to represent people of Edmonton Ellerslie, and I'm, I'm excited to get work representing them in the legislature and the community. People have told me all throughout this campaign that they want better health care for their families, good schools, not overcrowded schools, not lottery system. They want, they want for their kids the world-class education. And N D P promised them, and I, along with our leader Naheed Nenshi and my colleagues, we will work twenty-four seven to get better health care, better education. And the biggest concern right now in our community is safety.
Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।